ਸਰਕਾਰੀ ਪ੍ਰਾਇਮਰੀ ਸਕੂਲ ਚੱਕ ਕਲਾਲ ਵਿਖੇ ਮੈਗਾ ਪੀਟੀਐਮ ਅਤੇ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਚੱਕ ਕਲਾਲ ਦੇ ਵੱਖ-ਵੱਖ ਜਮਾਤਾਂ ਵਿੱਚ ਪੁਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਪਿੰਡ ਦੇ ਪੰਚਾਇਤ ਮੈਂਬਰਾਂ, ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਨੇ ਇਨਾਮ ਵੰਡੇ ਅਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ। ਇਸ ਮੌਕੇ ਲੰਬੜਦਾਰ ਹੰਸਰਾਜ ਨੇ ਕਿਹਾ, ਬੇਸ਼ੱਕ ਮਾਪਿਆਂ ਨੂੰ ਇੱਕ ਰੋਟੀ ਘੱਟ ਖਾ ਲੈਣੀ ਚਾਹੀਦੀ ਹੈ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਬੱਚਿਆਂ ਨੂੰ ਕਿਸੇ ਕਾਰਨ ਪੜ੍ਹਾਈ ਤੋਂ ਵਾਂਝਾ ਨਾ ਰਹਿਣਾ ਪਵੇ। ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪੰਚ ਅਵਤਾਰ ਸਿੰਘ, ਜਸਵਿੰਦਰ ਸਿੰਘ, ਓਂਕਾਰ ਸਿੰਘ, ਗੁਰਬਚਨ ਸਿੰਘ, ਸਾਬਕਾ ਪੰਚ ਰਮਨਜੋਤ ਕੌਰ, ਵਾਈਸ ਚੇਅਰਮੈਨ ਐਸਐਮਸੀ ਆਸ਼ਾ ਰਾਣੀ, ਰਮੇਸ਼ ਸਿੰਘ, ਪ੍ਰਧਾਨ ਗ੍ਰਾਮ ਪੰਚਾਇਤ ਵੈਲਫੇਅਰ ਐਸੋਸੀਏਸ਼ਨ ਚੱਕ ਕਲਾਲ, ਕੁਲਦੀਪ ਸਿੰਘ ਸਿੱਖਿਆ ਮਾਹਰ, ਕਮਲਦੀਪ ਦਾਨੀ ਸੱਜਣ, ਮਨਜਿੰਦਰ ਸਿੰਘ ਅਤੇ ਬਾਕੀ ਪਤਵੰਤੇ ਸੱਜਣਾਂ ਨੇ ਭਾਗ ਲਿਆ। ਸਕੂਲ ਦੇ ਅਧਿਆਪਕ ਸ਼੍ਰੀਮਤੀ ਨਰਿੰਦਰ ਕੌਰ ਨੇ ਵੱਖ-ਵੱਖ ਕਲਾਸਾਂ ਵਿੱਚ ਪੁਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਵਧਾਈ ਦਿੱਤੀ ਅਤੇ ਸਕੂਲ ਦੇ ਮੁੱਖ ਅਧਿਆਪਕ ਸ਼੍ਰੀ ਜਸਬੀਰ ਸਿੰਘ ਨੇ ਆਏ ਹੋਏ ਪੰਚਾਇਤ ਮੈਂਬਰਾਂ, ਐਸਐਮਸੀ ਮੈਂਬਰਾਂ ਅਤੇ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਵੀਰ ਗੁਣਾਚੌਰ ਦੀ ਰਿਪੋਰਟ।
ਜੇ ਸਤਿਗੁਰ ਨਦਰ ਕਰਦੇ ਮਹਾਕਾ ਮਹਾਂਵਾਕਾਂ ਅਨੁਸਾਰ ਅੱਜ ਮੇਰੇ ਪਿੰਡ ਚੱਕਲਾਲ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਚੱਕਲਾਲ ਦੇ ਸਮੂਹ ਸਟਾਫ ਵੱਲੋਂ ਸਾਡੇ ਬੱਚਿਆਂ ਦਾ ਨਤੀਜਾ ਘੋਸ਼ਿਤ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਨੇ ਬਹੁਤ ਹੀ ਸ਼ਾਨਦਾਰ ਨੰਬਰ ਲੈ ਕੇ ਪੋਜੀਸ਼ਨਾਂ ਹਾਸਲ ਕੀਤੀਆਂ ਹਨ। ਵਧਾਈ ਦੇ ਪਾਤਰ ਹਨ ਸਮੂਹ ਸਟਾਫ ਤੇ ਪਿੰਡ ਵਾਸੀ। ਤੇ ਅੱਜ ਇੱਕ ਹੋਰ ਮਨ ਨੂੰ ਬੜੀ ਖੁਸ਼ੀ ਹੋਈ ਕਿ ਨਵੋਦਿਆ ਦੇ ਵਿੱਚ ਮੇਰੇ ਪਿੰਡ ਦੀ ਬੇਟੀ ਨੇ ਦਾਖਲਾ ਲੈ ਕੇ ਸਾਡੇ ਪਿੰਡ ਦਾ ਨਾਂ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ। ਉਹ ਵਧਾਈ ਹਨ ਸਾਡੇ ਸਰ ਜਸਵੀਰ ਸਿੰਘ ਜੀ ਤੇ ਮੈਡਮ ਨਰਿੰਦਰ ਕੌਰ ਜੀ, ਜਿਨ੍ਹਾਂ ਨੇ ਸਾਡੇ ਪਿੰਡ ਦੇ ਬੱਚਿਆਂ ਨੂੰ ਵਧੀਆ ਸਿੱਖਿਆਵਾਂ ਦਿੱਤੀਆਂ ਤੇ ਪੜ੍ਹਨਾ ਸਿਖਾ ਲਿਆ ਤੇ ਉੱਠਣਾ ਬੈਠਣਾ ਸਿਖਾ ਲਿਆ। ਉਸ ਦੀ ਬਦੌਲਤ ਹੀ ਅੱਜ ਮੇਰੇ ਪਿੰਡ ਦੇ ਬੱਚੇ ਮੇਰੇ ਪਿੰਡ ਦਾ ਨਾਂ ਰੋਸ਼ਨ ਕਰ ਰਹੇ ਹਨ। ਸੋ ਅੱਜ ਜੋ ਫੰਕਸ਼ਨ ਪਿੰਡ ਦੇ ਇਸ ਕੀਤਾ ਗਿਆ ਸਕੂਲ ਦੇ ਵਿੱਚ, ਬਹੁਤ ਹੀ ਸ਼ਲਾਘਾਯੋਗ ਫੰਕਸ਼ਨ ਸੀ। ਮੈਂ ਧੰਨਵਾਦ ਕਰਦਾ ਹਾਂ ਸਾਡੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਜਸਵੀਰ ਸਿੰਘ ਜੀ ਦਾ, ਮੈਡਮ ਨਰਿੰਦਰ ਕੌਰ ਜੀ ਦਾ ਤੇ ਸਮੂਹ ਸਟਾਫ ਦਾ ਤੇ ਸਮੂਹ ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਦਾ। ਤੇ ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ ਚੈਨਲ ਦੇ ਜ਼ਰੀਏ ਕਿ ਜਿਸ ਤਰ੍ਹਾਂ ਮੇਰੇ ਸਮੂਹ ਪਿੰਡ ਵਾਸੀਆਂ ਨੂੰ ਪਤਾ ਹੀ ਹੈ ਕਿ ਆਪ ਜੀ ਦੇ ਪਿੰਡ ਵਿੱਚ ਬਿਲਡਿੰਗ ਜੋ ਕਿ ਸਕੂਲ ਦੀ ਹੈ, ਉਹਦੀ ਉਸਾਰੀ ਕੀਤੀ ਜਾ ਰਹੀ ਹੈ। ਮੇਰੇ ਜਿੰਨੇ ਵੀ ਐਨ ਆਰ ਆਈ ਵੀਰ ਬਾਹਰ ਬੈਠੇ ਹਨ ਜਾਂ ਪਿੰਡ ਦੇ ਵਿੱਚ ਜਿੰਨੇ ਵੀ ਮੇਰੇ ਸਰਕਾਰੀ ਜੋਬ ਦੇ ਵਿੱਚ ਵੀਰ ਹਨ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਆਓ ਵੀਰੋ ਆਪਾਂ ਰਲ ਕੇ ਹੰਭਲਾ ਮਾਰੀਏ, ਇਹ ਜੋ ਬਿਲਡਿੰਗ ਹੈ ਇਸ ਨੂੰ ਇੱਕ ਵਧੀਆ ਬਿਲਡਿੰਗ ਦੀ ਉਸਾਰੀ ਕਰੀਏ, ਵੱਧ ਤੋਂ ਵੱਧ ਯੋਗਦਾਨ ਪਾਈਏ, ਵੱਧ ਤੋਂ ਵੱਧ ਦਾਨ ਕਰੀਏ। ਕਿਉਂਕਿ ਅਸੀਂ ਮੰਦਰਾਂ ਗੁਰਦੁਆਰਿਆਂ ਨੂੰ ਤਾਂ ਦਾਨ ਕਰ ਦਿੰਦੇ ਹਾਂ, ਪਰ ਜਦੋਂ ਜੋ ਸਾਡਾ ਅਸਲੀ ਮੰਦਰ ਹੈ, ਕਿਉਂਕਿ ਸਕੂਲ ਹੀ ਸਾਡਾ ਅਸਲੀ ਮੰਦਰ ਹੈ, ਇੱਥੋਂ ਵੀ ਸਾਨੂੰ ਉੱਠਣ ਬੈਠਣ ਦੀ ਜਾਂਚ ਮਿਲਦੀ ਹੈ। ਕਿਉਂਕਿ ਬਾਬਾ ਸਾਹਿਬ ਨੇ ਵੀ ਕਿਹਾ ਸੀ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਇਹ ਮੇਰੇ ਸਮਾਜ ਦੇ ਲੋਕਿਓ, ਤੁਸੀਂ ਬਾਕੀ ਸਾਰਾ ਕੁਝ ਭੁੱਲ ਜਿਓ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਜ਼ਰੂਰ ਕਰਾਇਓ। ਮੈਂ ਇਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਵੀਰੋ ਆਓ ਆਪਾਂ ਏਕਤਾ ਦਾ ਸਬੂਤ ਦੇ ਕੇ ਆਪਣੇ ਪਿੰਡ ਦੀ ਜੋ ਸਕੂਲ ਦੀ ਨੁਹਾਰ।